ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਸੱਜਣੋ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਦੋ ਟਾਈਮ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ। ਸੱਜਣੋ, ਅੱਜ ਪਹੁੰਚੇ ਹਾਂ ਪਿੰਡ ਪੰਜਵਾੜ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਾਈ ਗੁਰਪ੍ਰੀਤ ਸਿੰਘ ਹੋਣਾ ਦੇ, ਸਰਪੰਚ ਹੋਣਾ ਦੇ ਫਾਰਮ ਤੇ ਸੱਜਣੋ ਪਹੁੰਚੇ ਹਾਂ। ਦੋ ਮੱਝਾਂ ਝੋਟੀਆਂ ਗਿਣ ਲਓ ਤੇ ਤਿੰਨ ਵੈੜਾਂ। ਬਿਲਕੁਲ ਜਾਣਕਾਰੀ ਪ੍ਰੋਪਰ ਪੰਜਾਂ ਦੀ ਲੈ ਕੇ ਸਾਂਝੀ ਕਰਦੇ ਹਾਂ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ। ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਆ ਕਿਰਪਾ।
ਹਾਂਜੀ, ਮੈਂ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ?
ਵਧੀਆ, ਆਨੰਦ ਹੈ ਜੀ।
ਚਲੋ ਨਾਮ ਚਾਹੀਦੀ।
ਤੇ ਐਡਰੈਸ ਕਰੀਏ ਨੋਟ ਸਰਪੰਚ ਸਾਹਿਬ।
ਹਾਂਜੀ, ਪਿੰਡ ਪੰਜਵਾੜ ਜੀ, ਤਹਿਸੀਲ ਤੇ ਜ਼ਿਲ੍ਹਾ ਤੇ ਤਰਨਤਾਰਨ ਸਾਹਿਬ।
ਹਾਂ, ਮੋਬਾਈਲ ਨੰਬਰ ਸਰਪੰਚ ਸਾਹਿਬ?
ਨੇ ਨੜਿਨਵੇਂ ਅੱਠ ਪਚਾਸੀ ਛਿਹੱਤਰ ਜ਼ੀਰੋ ਜੀ।
ਠੀਕ ਆ।
ਹਾਂਜੀ ਹਾਂਜੀ, ਬੋਲਦੇ ਜੀ।
ਤੇ ਖੁੱਲ ਕੇ ਮੈਂ ਨੂੰ ਦੁੱਧ ਨਾਲੇ ਨਾਲ ਨਾਲ ਡਿਟੇਲ ਦੱਸੀ ਜਾਈਏ, ਹਨੇਰਾ ਆ।
ਹਾਂਜੀ ਹਾਂਜੀ।
ਕਿੰਨਾ ਮੌਕੇ ਦਾ ਦੁੱਧ ਹੋਊਗਾ ਸਰਪੰਚ ਸਾਹਿਬ?
ਇਹਦੇ ਥੱਲੇ ਅੱਠ ਲੀਟਰ ਦੁੱਧ ਜੀ, ਇਹਨੂੰ ਅੱਠ ਕੁ ਦਿਨ ਸੂਈ ਨੂੰ ਹੋਏ ਜੀ।
ਅੱਠ ਦਿਨ ਸੂਈ ਨੂੰ ਹੋਇਆ।
ਹਾਂ, ਅੱਠ ਕੁ ਦਿਨ ਹੋਏ ਜੀ। ਬੱਚਾ ਗਿਆ ਜੇ ਮਰ।
ਅੱਠ, ਅੱਛਾ, ਕੱਟੀ ਮਰ ਗਈ ਆ।
ਹਾਂ, ਕੱਟੀ ਮਰ ਗਈ ਜੀ ਇਹਦੀ।
ਬੂਛੀ ਦੇ ਤੇ ਉਦਾਂ ਹੀ ਹੁਣ ਮਿਲਦੀ ਕਿਦਾਂ?
ਹਾਂਜੀ, ਅਜੇ ਮੈਲਾ ਮੂਲਾ ਮੈਲਾ ਮੂਲਾ। ਹਾਂਜੀ, ਮਿਲਦੀ ਭੂਸ਼ੀ ਬਣਾਈ ਐ, ਹਿਲਦੀ ਨਹੀਂ, ਅੜੇਕਦੀ ਹੈ।
ਬੂਛੀ ਦੇ ਸੱਜਣੋ ਬੂਛੀ ਬਣਾਈ ਆ ਜਿਵੇਂ ਬੱਚੇ ਦੀ, ਤੇ ਬੱਚੇ ਦੇ ਮਿਲੂ।
ਹਾਂਜੀ, ਭੂਸ਼ੀ। ਹੂੰ ਹੂੰ।
ਅੱਠ ਦਿਨ ਹੋ ਗਏ ਸੂਈ ਨੂੰ, ਅਜੇ ਮੈਲਾ ਮਾਰਨਾ ਜੇ, ਹਨਾ ਬਾਈ ਜੀ?
ਹਾਂਜੀ, ਮੈਲਾ ਮਾਰਨਾ ਜੀ।
ਲਿਓ।
ਹਾਂਜੀ, ਤੇ ਜੇ ਜਿੱਥੇ ਮਰਜੀ ਬਹਿ ਗਏ, ਇੱਕ ਇੱਕ ਚੱਕਰ ਹੈਗਾ ਜੀ ਮਾੜਾ ਜੀ ਚ ਥਣ ਚ ਧਾਰਾ ਥੋੜੀ ਇੱਕ ਅਗਲੇ ਚ ਘੱਟ ਜੀ, ਅਗਲੇ ਚ ਅਗਲੇ ਚ
ਹੂੰ ਹੂੰ ਅਗਲੇ ਚ ਜੀ, ਅਗਲੇ ਥਾਂ ਦੀਆਂ ਸੱਜਣੋ ਧਾਰਾਂ ਘੱਟ ਜੇ ਇੱਕ ਦੀਆਂ, ਤੇ ਭੂਸ਼ੀ ਦੇ ਮਿਲੂਗੀ ਦੋਵੇਂ ਟਾਈਮ ਹੀ।
ਐ ਡੇਕ ਕੇ ਮਿਲਦੀ ਰਹੀ ਹੈ।
ਅੜਿੰਕੇ ਕੱਟੀ ਮਰ ਗਈ ਜਿੰਦੀ।
ਹਾਂ, ਕੱਟੀ ਮਰ ਗਈ।
ਤੇ ਰੇਟ ਸਰਪੰਚ ਸਾਹਿਬ ਫਿਰ
ਰੇਟ ਜੀ ਉਦਾਂ ਦੇ ਆਈ ਮਹਿੰਗਾ ਹੀ, ਸੱਤਰ ਹਜ਼ਾਰ ਦੀ ਦੇ ਦਾਂਗੇ।
ਇੱਕੋ ਹੀ ਕਰ ਦਿਓ ਫਿਕਸ ਹੀ, ਹਨੇਰਾ ਆ। ਹਾਂ ਨਹੀਂ ਠੀਕ ਆ।
ਹਾਂਜੀ, ਸੱਤਰ। ਹਾਂਜੀ।
ਤੇ ਦੂਜੇ ਨੰਬਰ ਤੇ ਝੋਟੀ ਆ ਗਈ ਸੱਜਣੋ ਮਾਲਵੇ ਦੀ।
ਦੂਜੇ ਨੰਬਰ ਤੇ ਝੋਟੀ ਜੇ ਜੀ, ਇਹ ਮੂੰਹ ਚਾਰ ਦੰਦ, ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਚੋ ਕੇ ਲਿਆਂਦਾ ਜੀ, ਮਗਰ ਕੱਟਾ ਜੀ।
ਅੱਛਾ, ਮਗਰ ਕਟਾ ਆ, ਕਟਾ ਆ ਗਿਆ ਹਨਾ।
ਹਾਂਜੀ ਹਾਂਜੀ, ਬੋਲੋ ਜੀ।
ਖੋਲ ਦਈਏ ਸਰਪੰਚ ਸਾਹਿਬ? ਗਿਆਰਾਂ ਕਿਲੋ ਸੱਜਣੋ ਮੌਕੇ ਦਾ ਦੁੱਧ ਜੇ, ਮਾਲਵੇ ਚੋਂ ਆਈ ਝੋਟੀ।
ਹਾਂਜੀ, ਦੁੱਧ ਤਿਆਰ ਜੀ। ਹਾਂਜੀ, ਇਹ ਜੇ ਜੀ ਨਹੀਂ ਲਾ ਰਹੀ, ਕੱਲ ਦੇ ਪੱਠੇ ਪੁੱਠੇ ਨਹੀਂ ਖਾਦੇ ਜੇ, ਤੈ ਮਾਰੀ ਤੇ ਬਹੁਤ ਚੌੜੀ ਝੋਟੀ।
ਫਿਰ ਸਰਪੰਚ ਸਾਹਿਬ ਜਦੋਂ ਉਧਰੋਂ ਮਾਲ ਆਵੇ ਨਾ ਇਕਰਾਂ ਫਰਕ ਪੈਂਦਾ ਏ।
ਹਾਂਜੀ ਹਾਂਜੀ, ਉਹ ਹੈ ਜੀ ਨਾ, ਇਹਨੇ ਪੱਠੇ ਨਹੀਂ ਖਾਦੇ, ਰਾਤ ਹੀ ਆਈ ਏ।
ਜੇ ਜੀ ਲਾ ਕੇ ਦੁੱਧ ਦਵੇ ਤੇ ਬਾਰਾਂ ਤੇਰਾਂ ਕਿਲੋ, ਚਾਰ ਚੌਦਾਂ ਕਿਲੋ, ਪੰਦਰਾਂ ਤੇ ਚਵਾ ਜੂਗੀ।
ਨਹੀਂ, ਇਹ ਚੌਦਾਂ ਕਿਲੋ ਦੁੱਧ ਚਵਾ ਸਕਦੀ ਜਿੱਦਾਂ। ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਚਵਾ ਸਕਦੀ।
ਪਰ ਇਹ ਹੈ ਕਿ ਦਿਹਾੜੀ ਭੁੱਖੀ ਝੋਟੀ ਸੱਜਣੋ, ਰਾਜੀ ਬੜੀ ਆ ਕਿ ਜਿਵੇਂ ਸਾਂਭੀ ਬੜੀ ਕਿਸੇ ਨੇ ਚਾਰ ਚੂਰ ਪਾਉਂਦੇ ਰਹੇ ਜਾਪਦਾ, ਤੇ ਬਾਕੀ ਢਿੱਡ 'ਚ ਨਹੀਂ ਕੁਛ ਵੀ ਹੈਗਾ।
ਹਾਂਜੀ, ਬਹੁਤ ਬੜੀ ਬੜੀ ਝੋਟੀ।
ਇਹ ਤੁਹਾਨੂੰ ਵਿਖਾ ਦਈਏ, ਢਿੱਡ ਢਿੱਡ ਭੁੱਖਾ ਵੇਖ ਸਕਦੇ ਜੇ, ਕਿਉਂਕਿ ਰਾਜੀ ਜਾਪਦੀ ਕਰਕੇ ਲੱਗਦੀ ਆ ਜਿਵੇਂ ਰੱਜੀ ਹੁੰਦੀ, ਰੱਜੀ ਨਹੀਂ ਜੇ, ਭੁੱਖੀ ਢਿੱਡੋਂ।
ਕੱਲ ਦੇ ਪੱਠੇ ਪੱਠੇ ਨਹੀਂ ਖਾਦੇ।
ਤੇ ਦੁੱਧ ਗਿਆਰਾਂ ਕਿਲੋ ਫਿਰ ਵੀ ਕਰਮਾਂ ਵਾਲੀ ਦਿੱਤੀ ਜਾਂਦੀ ਆ।
ਹਾਂਜੀ ਅਜੇ ਅਜੇ ਮੈਲਾ ਸੁੱਟਣਾ ਇਹਨੇ, ਮੈਲਾ ਮੈਲਾ ਸੁੱਟਣਾ ਜੀ ਇਹਨੇ ਅਜੇ।
ਇਹਨੇ ਚੌਦਾਂ ਪੰਦਰਾਂ ਬੜੇ ਆਰਾਮ ਨਾਲ ਸੱਜਣ, ਜੇ ਇਹਨੇ ਨਾ ਦਿੱਤਾ ਤੇ ਦੇਣਾ ਕਿਸੇ ਨੇ ਨਹੀਂ ਆ। ਹਾਂ, ਮੈਲਾ ਮਾਰਨਾ।
ਇੱਕ ਹਫ਼ਤਾ ਆਇਆ ਸਾਰਾ।
ਇੱਕ ਹਫ਼ਤਾ ਆਇਆ ਸੂਈ ਨੂੰ।
ਹਾਂ, ਇੱਕ ਹਫ਼ਤਾ ਸੂਈ ਹੋਇਆ, ਫੁੱਲ ਵੱਡੀ ਜੀ।
ਤੇ ਕੱਦ ਵਜਨ ਦੀ ਫੁੱਲ ਵੱਡੀ। ਮਾੜੇ ਸਰਪੰਚ ਸਾਹਿਬ ਗਾਂ ਵਿਖਾਇਓ ਲਾ ਕੇ, ਲੇਵਾ ਵਿਖਾਇਓ।
ਹਾਂਜੀ ਹਾਂਜੀ,
ਵਾਹ।
ਹਾਂਜੀ, ਥੱਲੇ ਥੱਲੇ ਬਹੁਤ ਆ, ਫਿਰ ਸੀਲ ਠੰਡੀ, ਇਦਾਂ ਭਾਵੇਂ ਬਹਿ ਜਾਓ।
ਅੱਛਾ,
ਹਾਂਜੀ, ਭਾਵੇਂ ਇਦਾਂ ਤੁਸੀਂ ਆਵੇ ਥੱਲੇ ਬਹਿ ਜਾਓ। ਆ ਵੇਖੋ ਜੀ, ਉਹ ਇਦਾਂ ਧਾਰਾ ਮਾਰੋ।
ਤੇ ਸਰਪੰਚ ਸਾਹਿਬ ਰੇਟ ਇੱਕੋ ਫਿਕਸ ਹੀ ਕਰ ਦਿਓ।
ਰੇਟ ਜੀ ਉਦਾਂ ਕਰਨ ਤੇ ਡੇਢ ਲੱਖ ਕਰਦੇ ਸੀ, ਤੁਸੀਂ ਦੱਸ ਦਿਓ।
ਹੂੰ ਹਾਂ ਤੇ ਨਾ ਫਿਕਸ ਇੱਕੋ ਕਰ ਦਿਓ ਸਰਪੰਚ ਸਾਹਿਬ।
ਇੱਕ ਪੈਂਤੀ ਦੀ ਹਾਨਾ ਜੀ, ਬਾਕੀ ਸਾਰਾ ਕੁਝ ਕਰਦਾ ਜੀ।
ਚਲੋ ਠੀਕ ਹੈ। ਦੂਜੇ ਤੀਜੇ ਨੰਬਰ ਤੇ ਸੱਜਣੋ ਵੈੜ ਆ ਗਈ।
ਹਾਂਜੀ, ਤੀਜੇ ਨੰਬਰ ਤੇ ਵੈੜ ਆ ਗਈ ਜੀ। ਵੈੜ ਦੀ ਚਮਕ ਚਮਕ ਵੇਖੋ ਜੀ।
ਆ ਵਾਹ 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 ਵਾਹ, ਬਹੁਤ ਸੋਹਣੀ ਆ।
ਹਾਂਜੀ ਹਾਂਜੀ
ਲਓ ਜੀ ਸੱਜਣੋ, ਥਾਣ ਨੇੜ ਤੋਂ ਚੈੱਕ ਕਰਵਾ ਰਹੇ ਆ।
ਹਾਂਜੀ।
ਭਲਾਂ ਪਈਆਂ ਜੇ, ਭਲ ਚ ਤੁਹਾਨੂੰ ਥਾਣ ਛੋਟਾ ਜਾਪੂਗਾ।
ਅਜੇ ਇਹਨੇ ਬਣਨਾ ਜੀ, ਅਜੇ ਦਿਨ ਦਸ ਦਸ ਬਾਰਾਂ ਦਿਨ ਲੈਂਦੀ ਜੀ, ਦਸ ਬਾਰਾਂ ਦਿਨ ਲੈਂਦੀ ਜੀ ਜੀ।
ਹਾਂ, ਉਂਝ ਮੁੱਠੀ ਥਾਣ ਜੀ ਹਨਾ। ਆਹ ਵੇਖੋ ਫੇਸ ਕੁਆਲਿਟੀ ਤੇ ਮੂੰਹ ਤੋਂ ਦੋ ਦੰਦ ਜੇ ਤੇ ਮੁੱਠੀ ਮੁੱਠੀ ਥਾਣ ਜੀ ਹਨਾ।
ਹਾਂਜੀ, ਫੇਸ ਕੁਆਲਿਟੀ ਬਹੁਤ ਵਧੀਆ ਤੇ ਮੂੰਹੋਂ ਦੋਂਦੀ ਜੀ। ਹਾਂਜੀ, ਦੋ ਦੰਦ ਆ ਜੀ। ਆ ਲਓ।
ਤੋਰ ਦੇ ਮੇਰਾ ਵੀਰ।
ਹਾਂਜੀ ਹਾਂਜੀ, ਬਾਕੀ ਚਮਕ ਦਮਕ ਬੜੀ ਹੈ।
ਹਾਂ, ਰਾਜੀ ਆ, ਪੂਰੀ ਸੋਹਣੀ ਆ, ਜਿੰਨੀ ਵੀ ਹੈਗੀ ਆ ਸ਼ੌਕੀਨ ਵੈੜ।
ਹਾਂਜੀ
ਲੈ ਸਰਪੰਚ ਸਾਹਿਬ, ਮੂੰਹ ਤੋਂ ਦੋ ਦੰਦ ਸੱਜਣੋ।
ਹਾਂਜੀ, ਦੋ ਦੰਦ ਜੀ ਮੂੰਹ ਤੋਂ ਅੱਜ।
ਠੀਕ ਆ, ਦਿਨ ਅੱਠ ਲੈ ਜੂਗੇ ਜੀ।
ਹਾਂਜੀ, ਅੱਠ ਤੋਂ ਦਸ
ਨਹੀਂ, ਅਜੇ ਦਸ ਨਹੀਂ, ਜ਼ਿਆਦਾ ਲੈਣੇ ਜੇ।
ਠੀਕ ਆ,
ਇਹਦੇ ਦਿਨ ਵੱਧ ਲੈ ਜਾਣੀ, ਬਣਨਾ ਬੁਣਨਾ ਵਸ਼ੀ ਨੇ ਬਹੁਤ ਜ਼ਿਆਦਾ।
ਜੇ ਦਸ ਬਾਰਾਂ ਦੇ ਉਹਦਾ ਲੈਣੇ ਆ ਪੂਰੇ ਹੁਣ ਚੁੱਪਰੇ।
ਠੀਕ ਆ, ਬੰਦ ਹੋ ਜੀ। ਸਰਪੰਚ ਸਾਹਿਬ ਇਹਦੀ ਕੀਮਤ?
ਹਾਂਜੀ, ਇਹਦੀ ਕੀਮਤ ਹਾਂ ਨਾ ਹੀ ਕਰਦੀ ਹੈ ਕਿ ਜਾਂ
ਹਾਂ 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 ਤੇ ਨਹੀਂ, ਹਾਂ ਤੇ ਨਹੀਂ, ਹਨੇਰਾ ਆ ਨਾ।
ਮੁੱਲ ਮੁੱਲ ਤੇ ਕਰਦੇ ਦਾ ਪੰਤਾਲੀ ਹਜ਼ਾਰ, ਬਤਾਲੀ ਦੀ ਹਾਂ ਨਾ ਦੇ ਦਾਂਗੇ।
ਹਾਂ ਠੀਕ ਹੈ ਸਰਪੰਚ ਸਾਹਿਬ।
ਠੀਕ ਹੈ ਜੀ।
ਚੌਥੇ ਨੰਬਰ ਵਾਲੀ ਗੱਬਣ ਹੈ ਨਾ ਗਾਂ?
ਚੌਥੇ ਨੰਬਰ ਵਾਲੀ ਵੱਡੀ ਗਾਂ ਜੇ, ਗੱਭਣ ਜੇ।
ਹੂੰ ਦੇ ਲੈ ਜਾਣੇ ਸਰਪੰਚ ਸਾਹਿਬ।
ਹਾਂਜੀ, ਇਹ ਵੀ ਦਸ ਬਾਰਾਂ ਦਿਨ ਲੈਂਦੀ ਜੇ। ਹਾਂਜੀ, ਫਿਰ ਠੰਡੀ ਸੀਲ ਬਹੁਤ ਜ਼ਿਆਦੀ ਜੇ।
ਦੁੱਧ ਸਤਾਰਾਂ ਅਠਾਰਾਂ ਕਿਲੋ ਭਰੂ ਤੇ ਨਹੀਂ ਤੁਹਾਡੇ ਅੜ ਨਾ, ਬਾਕੀ ਆਪਣੀ ਗਰੰਟੀ ਕੋਈ ਨਹੀਂ ਆ।
ਦੁੱਧ ਮੇਰੇ ਹਿਸਾਬ ਨਾਲ ਹੋ ਸਕਦਾ ਜੀ ਵੀਹ ਭਰ ਜੇ ਹੋ ਸਕਦਾ, ਗਾਂ ਜਿੱਦਾਂ
ਅੱਛਾ,
ਦੁੱਧ ਤੇ ਵੀਹ ਪਲੱਸ ਵੀ ਜ਼ਿਆਦੀ, ਗਾਂ ਦੀ ਜਾਤ
ਜਾਪਦੀ ਵੀਹ ਭਰ ਜਣਾ ਕੱਦ ਕੁੱਦ ਚੰਗਾ।
ਬਾਕੀ ਢਿੱਲ ਵਿਖਾਇਓ ਸਰਪੰਚ ਸਾਹਿਬ, ਲਾਲ ਲੂੜ ਫੜ ਕੇ ਵਿਖਾਇਓ।
ਬਹੁਤ ਜ਼ਿਆਦੀ ਏ।
ਏਦਾਂ ਹੀ ਭਾਵੇਂ ਬਹਿ ਜਾਓ ਜੀ, ਇੱਧਰ ਵੇਖੋ,
ਲਓ ਲਓ,
ਹੁਣ ਇੱਥੇ ਖੜ ਕੇ ਮੈਂ ਉੱਥੇ ਡਾਕੇ ਕੋਲ ਹੀ ਬਹਿ ਜਾਓ।
ਹਾਂ ਏਦਾਂ।
ਵਾਹ ਵਾਹ,
ਬਹੁਤ ਚੰਗੀ ਗਾਂ ਜੀ।
ਹਾਂਜੀ, ਐ ਭਾਵੇਂ ਭਾਵੇਂ ਜਿਹੜੇ ਬੰਨੇ ਮਰਜੀ, ਭਾਵੇਂ ਉਸ ਪਾਸੇ ਇੱਧਰੋਂ ਬਹਿ ਜਾਓ, ਭਾਵੇਂ ਇੱਧਰ ਬਹਿ ਜਾਓ, ਕੋਈ ਗੱਲ ਲੱਤ ਲੱਤ ਸੀਲ ਦੀ ਕੋਈ ਮਾਰ ਨਹੀਂ।
ਥਾਂ ਬਹੁਤ ਸੋਹਣਾ। ਲਾਇਓ ਸਰਪੰਚ ਸਾਹਿਬ, ਤੋੜ ਦੋ। ਨਹੀਂ ਸੀਲ ਆ।
ਉਹਦਾ ਘਰ ਵਾਲੇ ਬੋਲਦੇ, ਕਹਿੰਦੇ ਸੀ ਦੋਵੇਂ ਪਾਸੇ ਬੈਠ ਕੇ ਚੋਂਦੇ ਰਹੇ ਇਹਨੂੰ।
ਸੂਆ ਸੱਜਣੋ ਜਿੰਨਾ ਮਰਜ਼ੀ ਗਿਣਿਓ, ਸੂਆ ਅਸੀਂ ਨਹੀਂ ਉਹ ਕਹਿੰਦੇ, ਪਰ ਦੁੱਧ ਹਾਂ ਲਿਸ ਬਣਾ ਦੁੱਧ ਦਊਗੀ।
ਹਾਂਜੀ, ਨਹੀਂ ਬਾਕੀ ਨਵੀਂ ਖਾਸ ਲਿੱਸੀ ਜਿਹੀ ਥੋੜੀ ਜੀ, ਥੋੜੀ ਲਿੱਸ ਪੁਣਾ,
ਲਓ ਜੀ,
ਠੰਡੀ ਠੰਡੀ ਬਹੁਤ ਜ਼ਿਆਦੀ ਹੈ।
ਇੱਕ ਖੁੱਡਾ ਨਾ ਥੋੜਾ ਜਿਹਾ ਢਲਿਆ ਜੇ ਸੱਜਣੋ, ਇਹ ਖਿਆਲ ਰੱਖਿਓ, ਮੁੜ ਕੇ ਵੀਡੀਓ 'ਚ ਦੱਸਣਾ ਆਪਾਂ ਨੂੰ ਜ਼ਰੂਰੀ ਆ।
ਆਹ ਥੋੜਾ ਜਿਹਾ ਖੁੱਡਾ ਹੈ।
ਥਣਾ ਦੀ ਓਕੇ ਆ।
ਬਾਕੀ ਬਿਲਕੁਲ ਓਕੇ ਜੀ ਗਾਂ।
ਹਾਂ, ਤੇ
ਹਾਂ, ਬਾਕੀ ਬਹੁਤ ਓਕੇ, ਚੁਆਈ ਚੁਈ ਕੋਈ ਇੱਕ ਨੰਬਰ ਨਿਕਲੂਗੀ। ਹਾਂ,
ਗਾਈ ਜੀ ਬਹੁਤ ਚੰਗੀ।
ਬੱਚਾ ਬੁੱਚਾ ਜਦੋਂ ਸੂਪੀ ਨਾ ਉਦੋਂ ਬਿਲਕੁਲ ਸਾਫ਼ ਹੋ ਜਾਊਗੀ।
ਨਹੀਂ ਇਹ ਹਾਂਜੀ ਹਾਂਜੀ ਹਾਂਜੀ, ਉਹ ਤੇ ਹੋ ਜਾ ਜੇ ਬਣਨਾ ਗਾਂ ਨੇ ਬਹੁਤ ਜ਼ਿਆਦੀ।
ਹੂੰ ਬਣਨਾ। ਤੇ ਸਰਪੰਚ ਸਾਹਿਬ ਰੇਟ ਇਹਦਾ?
ਹਾਂਜੀ, ਤੇ ਬਹੁਤ ਜ਼ਿਆਦੀ ਬਣਨਾ। ਰੇਟ ਇਹ ਹਾਨਾ ਹੀ ਕਰ ਦਈਏ।
ਹਾਂ ਤੇ ਨਾ ਹੀ
ਇਹਦਾ ਰੇਟ ਜੀ ਪੰਤਾਲੀ ਦੀ ਦੇ ਦੇ ਹਾਨਾ ਜੀ, ਉਹਦਾ ਰੇਟ ਕਰਦੇ ਪਚਵੰਜਾ, ਉਹ ਰੇਟ ਵਾਲੀ ਗੱਲ ਆ, ਪੰਤਾਲੀ ਦੀ ਹਾਨਾ ਦੇ ਦਾਂਗੇ।
ਨਹੀਂ, ਕੋਈ ਗੱਲ ਨਹੀਂ,
ਪੰਤਾਲੀ ਹਾਂ ਨਾ ਜੀ, ਪੰਤਾਲੀ ਤੋਂ
ਠੀਕ ਆ। ਤੇ ਪੰਜਵੇਂ ਨੰਬਰ
ਹਾਂ ਨਾ ਜੀ।
ਛੋਟ ਹੀ ਹੋ ਗਈ।
ਵਾਲੀ ਖੁੱਲ ਗਏ, ਮਗਰ ਵੱਛੀ ਤੇ ਵੱਛਾ ਜੀ।
ਹਾਂਜੀ, ਇਹ ਇਹਦੇ ਮਗਰ ਵੱਛੀ ਜੇ ਰਾਤੀ।
ਮਗਰ ਵੱਛੀ ਆ ਜੇ।
ਵੱਛੀ ਬੜੀ ਪਿਆਰੀ ਆ ਨਾ।
ਹਾਂਜੀ, ਸੈਕਸ਼ਨ ਸੀਮਨ ਲੱਗਾ ਸੀ ਇਹਨੂੰ,
ਹਾਂਜੀ, ਵੱਛੀ ਬਹੁਤ ਵਧੀਆ ਜੀ।
ਹਾਂਜੀ, ਸੈਕਸਡ
ਸੈਕਸ਼ਨ ਸੀਮਨ ਲੱਗਾ ਸੀ ਇਹਨੂੰ।
ਹਾਂ, ਪਤਾ ਨਹੀਂ ਏਬੀਐਸ ਵਾਲਾ ਕਿਹੜਾ ਇੱਦਾਂ ਦੱਸਦੇ ਸੀ ਕੁਝ, ਸਾਨੂੰ ਉਹ ਖਿਆਲ ਜਿਹਾ ਭੁੱਲ ਗਿਆ ਵੀ ਕਿਹੜਾ ਸੀਮਨ ਲੱਗਾ, ਸੀਮਨ ਚੰਗਾ ਲੱਗਾ ਸੀ।
ਓਕੇ। ਲਓ ਸੱਜਣੋ, ਇਹਨੂੰ ਲੈ ਆਓ, ਕੋਈ ਨਹੀਂ ਜੀ। ਹਾਂ ਲਓ ਸੱਜਣੋ, ਇਹ ਕਿੰਨਾ ਬੌਲਾ ਹੋਊਗਾ?
ਇਹਦੇ ਥੱਲੇ ਕੋਈ ਹੁਣ ਤੇ ਦਸ ਗਿਆਰਾਂ ਕਿਲੋ ਹੋਊਗਾ।
ਦਸ ਗਿਆਰਾਂ ਕਿਲੋ। ਰਾਤੀ ਸੂਈ ਆ।
ਇਹ ਰਾਤ ਰਾਤੀ ਸ਼ਾਮੀ ਇਸ ਵੇਲੇ ਬਾਅਦ ਸੂਈ ਜੇ। ਹਾਂਜੀ ਹਾਂਜੀ
ਲਓ ਸੱਜਣੋ, ਰਾਤ ਦੀ ਸੂਈ ਜੇ, ਇਹੋ ਟਾਈਮ ਹੀ ਹੋ ਗਿਆ, ਚੌਵੀ ਘੰਟੇ ਹੋ ਗਏ ਇਹਨੂੰ ਸੂਈ ਨੂੰ, ਤੇ ਇੱਕ ਡੰਗ ਜਿਹੜੀ ਚਵਾਈ ਹੋਈ ਆ।
ਹਾਂਜੀ,
ਠੀਕ ਹੈ ਜੀ।
ਵੱਛੀ ਮਗਰ ਬਹੁਤ ਵਧੀਆ ਜੀ।
ਦਸ ਬਾਰਾਂ ਕਿਲੋ ਦੇ ਏੜ ਗੇੜ ਬੌਲਾ ਮੰਨ ਕੇ ਸੌਦਾ ਕਰਿਓ ਕੋਈ ਦਸ ਤੋਂ ਬਾਰਾਂ, ਠੀਕ ਆ।
ਹਾਂਜੀ, ਉਹਦਾ ਦੁੱਧ ਭਾਵੇਂ ਵੀਹ ਕਿਲੋ ਕੱਢ ਜੂਗੀ।
ਹਾਂ ਬਿਲਕੁਲ, ਦੁੱਧ ਦੇ ਹੌਲੀ ਹੌਲੀ ਆ ਕੇ ਵੀਹ ਕਿਲੋ ਵੀ ਪਾ ਸਕਦੀ ਹੈ।
ਹਾਂਜੀ, ਇਹ ਦੋ ਚਾਰ ਦਿਨ ਪਹਿਲਾਂ ਸੂਪੀ ਹੈ, ਨਹੀਂ ਤਾਂ ਉਦਾਂ ਦੇ ਦਿਨ ਲੈਂਦੀ ਆ, ਦੂਰੋਂ ਆਈ ਕਰਕੇ ਨਾ ਲਾਰਿਆਂ ਨੂੰ ਸੂਪੀ ਹੈ, ਅਸੀਂ ਤਾਂ ਇਹ ਸਹਿਲ ਤੇ ਪੈਸੇ ਦੇ ਥੱਲੇ।
ਹਾਂ ਸਰਪੰਚ ਸਾਹਿਬ, ਜਦੋਂ ਲਾਰਿਆ ਨਾ ਸੂ ਪੈਂਦਾ ਡੰਗਰ। ਹੂੰ ਹੂੰ ਬਿਲਕੁਲ ਬਿਲਕੁਲ ਸਰਪੰਚ ਸਾਹਿਬ,
ਹਾਂਜੀ, ਇਹ ਜੇ ਬਹਾਨਾ ਬੁਨਾ ਨਹੀਂ ਕਰਨਾ ਹੈ, ਇਹ ਤੇ ਬਣਨਾ ਗਾਣੇ।
ਠੀਕ ਆ
ਹਾਂਜੀ, ਬਾਕੀ ਵੱਛੀ ਬਹੁਤ ਵਧੀਆ ਮਗਰ।
ਠੀਕ ਆ। ਤੇ ਵੱਛੀ ਚੰਗੀ ਹਨਾ।
ਵੱਛੀ ਬਹੁਤ ਚੰਗੀ ਆ ਗਈ ਮਗਰੇ।
ਹਾਂਜੀ, ਵੱਛੀ ਬਹੁਤ ਵਧੀਆ।
ਸਰਪੰਚ ਸਾਹਿਬ, ਇਹਦੀ ਕੀਮਤ?
ਕੀਮਤ ਜੀ ਮੁੱਲ ਤੇ ਕਰਦੇ ਅੱਸੀ ਹਜ਼ਾਰ ਰੁਪਈਆ,
ਹਾਂਜੀ
ਪਝੱਤਰ ਦੀ ਦੇ ਦਈਏ।
ਬਾਕੀ ਹਾਂ ਨਾ ਚਲੋ ਇੱਕੋ ਹੀ ਕਰ ਦਈਏ, ਸੱਤਰ ਹਜ਼ਾਰ ਦੀ ਹਾਂ ਨਾ ਜੀ।
ਹਾਂ ਨਾ ਸਰਪੰਚ ਸਾਹਿਬ ਕਰ ਦੋ, ਹਨੇਰਾ ਹੁੰਦਾ। ਸੱਤਰ ਦੀ ਦੋ ਛੱਡ ਦਿਓ ਹੋਰ।
ਹਾਂਜੀ, ਚਲੋ ਕੋਈ ਨਹੀਂ, ਕਰ ਠੀਕ ਹੈ।
ਠੀਕ ਹੈ ਸਰਪੰਚ ਸਾਹਿਬ। ਲਓ ਜੀ ਸੱਜਣੋ, ਅਠਾਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਪਸ਼ੂ ਸਾਰੇ ਚੰਗੇ ਆ ਹਨਾ।
ਕੱਦ ਕੁ ਹਾਂਜੀ, ਕੱਦ ਘਰ ਚੰਗਾ ਜੀ।
ਤੇ ਮੈਂ ਸੱਜਣੋ ਜੇ ਬਾਈ ਨੇ ਇੱਕ ਪੈਂਤੀ ਕਿਹਾ ਨਾ, ਤੇ ਇੱਕ ਚੀਜ਼ ਹੈਗੀ ਕੋਈ ਇੱਕ ਪੈਂਤੀ ਵਾਲੀ ਹਨਾ।
ਇਹ ਦੋ ਲੱਖ ਦੀ ਮੱਝ ਆ ਉਹਦੇ ਸੂਬੇ ਦੋ ਲੱਖ ਦੀ।
ਹਾਂ, ਇਹਨੇ ਤੋਂ ਚੌਦਾਂ ਤੇਰਾਂ ਚੌਦਾਂ ਪੰਦਰਾਂ ਦੇ ਏੜ ਗੇੜ ਬੜੇ ਆਰਾਮ ਨਾਲ ਚਵਾਈ ਜਾਣਾ।
ਹਾਂਜੀ ਹਾਂਜੀ, ਪਹਿਲਾਂ ਹੀ ਚਵਾ ਜਾਣਾ ਇਹ। ਹਾਂਜੀ ਹਾਂਜੀ
ਤੇ ਸੋਹਣੀ ਆ ਮੈਂ ਸੱਜਣੋ, ਲਾਗੇ ਆ ਕੇ ਤੁਹਾਨੂੰ ਪਤਾ ਲੱਗੂ। ਚਲੋ ਹਨੇਰਾ ਹੈ, ਹਨੇਰੇ ਕਰਕੇ ਤੁਹਾਨੂੰ ਸ਼ਾਇਦ ਥੋੜਾ ਘੱਟ ਪਤਾ ਲੱਗੇ, ਬਾਕੀ ਸੋਹਣੇ ਸਾਰੇ।
ਹਾਂਜੀ, ਕੱਦ ਵਜਣ ਵਾਲੀ ਹੁੰਦਾ, ਬਹੁਤ ਕੜੀ ਪਲਾਪੀ ਇਹਦੇ ਹੁਣ ਅੱਜ ਤਹਿ ਜੀ ਮਾਰੀ ਆ, ਇਹਨੇ ਪੱਖੇ ਨਹੀਂ ਖਾਦੇ।
ਹਾਂ ਬਿਲਕੁਲ ਮੋਢੇ ਤੇ ਆਉਂਦੀ ਆ ਬਾਈ ਦੇ ਮੋਢੇ ਤੇ, ਤੁਸੀਂ ਆਪ ਵੇਖ ਸਕਦੇ ਜੇ, ਏਡੀ ਵੱਡੀ ਕਰਦੀ ਆ।
ਹਾਂਜੀ ਹਾਂਜੀ, ਬਹੁਤ ਕੱਦ ਆ, ਵੱਡੀ ਮੱਝ ਆ, ਪੂਰੀ ਵੱਡੀ ਮੱਝ।
ਸਤਿ ਸ਼੍ਰੀ ਅਕਾਲ ਜੀ।